ਫਿਰ ਤੇ ਭਾਵੇਂ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ ਤਾਹਿ ਗੁਰ ਸਰਬ ਨਿਧਾਨ ਦਾਨ ਦੇਤ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਕੌਡੀ ਰੱਖ ਦਵੇਂ ਪਰ ਮੁਹੱਬਤ ਨਾ ਰੱਖੀਂ, ਪਿਆਰ ਨਾਲ ਰੱਖੀਂ, ਭਾਵਨਾ ਨਾਲ ਰੱਖੀਂ, ਤੇਰੀ ਕੌਡੀ ਦਰ ਪ੍ਰਵਾਨ ਚੜ੍ਹ ਜਾਏਗੀ। ਖੋਟਾ ਸਿੱਕਾ ਵੀ ਰੱਖ ਦੇਂਗਾ। ਇੱਕ ਨਾ ਬੱਚਾ ਛੋਟਾ ਜਿਹਾ, ਉਹਦੇ ਹੱਥ ਦੇ ਵਿੱਚ ਇੱਕ ਖੋਟਾ ਜਿਹਾ ਸਿੱਕਾ ਲਿਆ ਕੇ ਗੋਲਕ 'ਚ ਲੱਗਿਆ ਪਾਉਣ, ਤੇ ਕਿਸੇ ਨੇ ਕਹਿ ਦਿੱਤਾ ਵੀ ਤੈਨੂੰ ਇਹੀ ਲੱਭਿਆ, ਵੀ ਗੁਰੂ ਲੱਗੇ ਅੱਗੇ ਚੜ੍ਹਾਉਣ ਲੱਗਿਆ ਤੈਨੂੰ ਖੋਟਾ ਸਿੱਕਾ ਹੀ ਲੱਭਿਆ। ਉਸ ਬੱਚੇ ਨੇ ਜਵਾਬ ਬੜਾ ਕਮਾਲ ਦਾ ਦਿੱਤਾ, ਕਹਿਣ ਲੱਗਾ, ਦਾਦੀ ਕਹਿੰਦੀ ਸੀ ਇੱਕੋ ਹੀ ਤੇ ਦਰ ਹੈ ਜਿੱਥੇ ਖੋਟੇ ਖਰੇ ਦੋਵੇਂ ਪ੍ਰਵਾਨ ਚੜ੍ਹ ਜਾਂਦੇ। ਇੱਕੋ ਹੀ ਤੇ ਦਰ ਹੈ ਜਿਹੜਾ ਨਾ ਖੋਟੇ ਵੇਖਦਾ ਨਾ ਖਰੇ ਵੇਖਦਾ, ਜਿਹੜਾ ਪ੍ਰਵਾਨ ਚਾੜ੍ਹ ਦਿੰਦਾ। ਖੋਟਾ ਵੀ ਹੋਵੇ ਤੇ ਉਹਨੂੰ ਖਰਿਆਂ ਕਰਕੇ ਦਰ ਪ੍ਰਵਾਨ ਚਾੜ੍ਹ।